ਵਾਹਿਗੁਰੂ ਸੱਚੇ ਪਾਤਸ਼ਾਹ, ਆਦਾ ਪ੍ਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਹੈ, ਵਧੀਆ ਕੰਮ ਚੱਲਦਾ ਹੋ ਗਿਆ। ਬਾਬੇ ਕੋਲੇ ਗਏ ਸੀ ਤੇ ਜਿਹੜੀ ਬਾਬੇ ਨੇ ਸੁੱਖਣਾ ਕਹੀ ਹੈ ਤੇ ਉਹ ਹੁਣ ਆਉਣ ਦੇ ਛੋੜ ਜੇ ਨੂੰ ਕਹਿੰਦੇ ਆ। ਆ ਗਿਆ ਗੁਰਵਿੰਦਰਾ ਓਏ?
ਹਾਂ ਬਈ, ਆ ਗਿਆ।
ਚੱਲ ਬਾਈ, ਦੇਖ ਆਪਾਂ ਕੰਮ ਕਰ ਲਿਆ ਵਧੀਆ ਦੁਕਾਨ ਦਾ ਤੇ ਸਮਾਨ ਸਮੂਨ ਪੂਰਾ ਵਧਾ ਲਿਆ।
ਆ ਦੁਕਾਨ। ਹਾਂ, ਆ ਦੇ ਕਿੰਨਾ ਕਿਲੋ।
ਤੇ ਅਸਲ ਵਿੱਚ ਮੈਂ ਤੈਨੂੰ ਦੱਸਦਾ, ਮੈਂ ਗਿਆ ਸੀ ਬਾਬੇ ਕੋਲੇ ਕਿਸੇ ਕੋਲੇ, ਗਾਹਾਂ ਤਾਂ ਗੱਲ ਕਰੀ ਨਾ, ਬਾਬਾ ਹੋ ਗਈ ਆ ਨਾ ਸੰਤ ਪੂਰੇ ਕਰਨੀ ਵਾਲੇ ਆ, ਠੀਕ ਹੈ।
ਹਾਂ। ਅੱਛਾ।
ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਸੱਤ ਪਤਾਸੇ ਕੁੱਤੇ ਨੂੰ ਸੱਤ ਵੀਰਵਾਰ ਪਾਉਣੇ ਆ, ਕਾਲੇ ਕੁੱਤੇ ਨੂੰ ਪਾਉਣੇ ਆ, ਕਾਲੇ ਕੁੱਤੇ ਨੂੰ।
ਕਾਲੇ ਕੁੱਤੇ ਹੋ? ਅੱਛਾ।
ਬਾਕੀ ਤਾਂ ਤੂੰ ਐ ਹਿਸਾਬ ਲਾ ਲਾ ਵੀ ਮੈਂ ਪਾਤੇ ਸੀ, ਇੱਕ ਡੰਗ ਦੇ ਰਹਿ ਗਏ।
ਠੀਕ ਹੈ।
ਲੈ ਮੈਂ ਤੈਨੂੰ ਪਾ ਕੇ ਦਿੰਦਾ, ਸ਼ੇਰ ਬਣ ਕੇ ਕਾਲੇ ਕੁੱਤੇ ਨੂੰ ਪਾਏ।
ਵੀ ਵਧੀਆ ਦੁਕਾਨ ਚੱਲ ਜੂ ਆਪਣੀ।
ਹਾਂ, ਦੁਕਾਨਦਾਰੀ ਉਹ ਕਹਿੰਦਾ ਯਾਰ ਤੁਸੀਂ ਦੇਖੋ ਤਾਂ ਅਸੀਂ ਮਾਲੋ ਮਾਲ ਹੋ ਜਾਵਾਂਗੇ, ਲੈ ਸਮਾਨ ਸਮੂਨ ਨਾ ਭਰ ਲਈ ਹੁਣ।
ਇੰਨਾ ਦਾ ਵਾਧੂ ਆ ਤੇ ਹੋਰ ਹੋ ਜੂ ਆਪਣੇ ਕੋਲੇ।
ਹਾਂ, ਮੈਂ ਤੈਨੂੰ ਪਾ ਕੇ ਦਿੰਨਾ ਤੇ ਤੂੰ ਹਾਂ ਇੱਕ ਵਾਰੀ ਪਾਉਣੇ ਆ, ਕਾਲੇ ਕੁੱਤੇ ਨੂੰ ਪਾਉਣੇ, ਬਾਕੀ ਤਾਂ ਮੈਂ ਕਰਤੇ ਪੂਰੇ।
ਬਸ ਹੁਣ ਇੱਕ ਵਾਰੀ ਪਾਉਣੇ ਆ। ਪਹਿਲਾਂ ਪਹਿ- ਬਸ ਠੀਕ ਹੈ, ਠੀਕ।
ਠੀਕ ਆ। ਆ ਮੈਂ ਸੱਤ ਪਤਾਸੇ ਪਾ ਕੇ ਆ ਲੈ, ਸੱਤ ਨੇ ਤੇ ਸ਼ੇਰ ਬਣ ਕੇ ਬਸ ਇਹ ਤਾਂ ਮੈਂ ਪਾਏ ਐ, ਇਹਦੀ ਟੈਨਸ਼ਨ ਨਾ ਤੂੰ ਲੈ।
ਖੜੇ ਖੜੇ ਦੇਖ ਲਈਏ, ਖੜ ਜਾ ਖੜ ਜਾ ਦੇ। ਅੱਛਾ।
ਤੇ ਹੁਣ ਇਹ ਨਾ ਕਾਲੇ ਕੁੱਤੇ ਨੂੰ ਪਾ ਕੇ ਆਉਣੇ ਆ ਜਗਾ, ਬਸ ਸਿੱਧੀ ਸੜਕ ਪਾ ਜਾ, ਇੱਧਰ ਫਿਰਨੀ ਤੇ ਕਿਤੇ ਹੋਊਗਾ, ਦੇਖ ਕੇ ਪਾਏ ਆ ਜਗਾ, ਗੌਰ ਨਾਲ ਧਿਆਨ ਨਾਲ ਪਾ ਕੇ ਆਈ।
ਫਿਰ ਇੱਥੇ ਸਿੱਧੀ ਸੜਕ ਹੋ ਗਿਆ ਨਾ? ਚੱਲ ਮੈਂ ਜਾਣਾ। ਠੀਕ ਹੈ।
ਬਸ ਠੀਕ ਆ। ਜੈ ਬਾਬੇ ਦੀ, ਜੈ ਸੰਤਾਂ ਦੀ।
ਯਾਰ ਸਾਰੇ ਸੜਕ ਘੁੰਮਿਆ ਯਾਰ, ਕੁੱਤਾ ਮੈਨੂੰ ਸਹੀ ਨਹੀਂ ਕਿਹਾ ਵੀ ਕਾਲੇ ਰੰਗ ਦਾ ਸੀ। ਹੋਰ ਭਾਵੇਂ ਦੇ ਬੱਗੇ ਪੂਰੇ ਸਾਰੀ ਫਿਰਦੇ ਨੇ। ਕੁੱਤਾ ਤਾਂ ਯਾਰ ਮਿਲਿਆ ਨਹੀਂ, ਮੈਂ ਕਿਹਾ ਚਾਚੇ ਨੂੰ ਪਾ ਦਿੰਦੇ ਆ।
ਕੀ
ਖੜੀ ਚਾਚਾ, ਖੜੀ ਖੜੀ। ਆ ਪਤਾਸੇ ਖਾ।
ਕੀ ਗੇੜੇ ਜੇ ਖਾਂਦਾ ਫਿਰਦਾ ਓਏ?
ਕੁਛ ਨੀ, ਆ ਪਤਾਸੇ ਖਾ, ਤੈਨੂੰ ਦੱਸਦਾ ਇੱਕ ਮਿੰਟ ਤਾਂ।
ਕਾਹਦੇ ਵੰਡਦਾ ਫਿਰਦਾ?
ਪਤਾਸਾ ਤਾਂ ਖਾ, ਦੱਸਦਾ।
ਪਤਾਸੇ ਦਾ ਖਾ ਲਾਂਗੇ ਲੈ।
ਤੇ ਇੱਕ ਹੋਰ ਖਾ।
ਕਾਹਦੇ ਵੰਡਦਾ ਫਿਰਦਾ?
ਆ ਵੀ ਖਾ। ਤੇ ਉਹ ਬਾਬੇ ਨੇ ਕਿਹਾ ਸੀਗਾ ਵੀ ਅਸੀਂ ਦੁਕਾਨ ਨਹੀਂ ਪਾਈ, ਬਾਬਾ ਕਹਿੰਦਾ ਸਾਡੀ ਦੁਕਾਨ ਵਧੀਆ ਚੱਲ ਜੂ।
ਹਾਂ। ਹੈ। ਅੱਛਾ।
ਪਤਾਸੇ ਕਹਿੰਦਾ ਕਾਲੇ ਕੁੱਤੇ ਨੂੰ ਪਾਇਆ।
ਅੱਛਾ।
ਮੈਂ ਕਾਲੇ ਕੁੱਤੇ ਦਾ ਮਿਲਿਆ ਨਹੀਂ, ਮੈਂ ਕਿਹਾ ਤੈਨੂੰ ਹੀ ਪਾ ਜਾਂਦੇ ਆ।
ਭੈਣ ਦਾ ਯਾਰਾ ਮੈਨੂੰ।